ਗਿੱਦੜਬਾਹਾ 'ਚ ਅੱਜ ਮੈਂ ਆਇਆ ਸਵੇਰ ਤੋਂ, ਬਹੁਤ ਵੱਡਾ ਉਤਸ਼ਾਹ ਲੋਕਾਂ ਦਾ ਦੇਖਣ ਨੂੰ ਮਿਲਿਆ। ਲੋਕ ਉਮੜ ਕੇ ਸਾਡੇ ਨਾਲ ਜੁੜ ਰਹੇ ਹੈ ਤੇ ਬਹੁਤ ਵੱਡੀਆਂ ਵੱਡੀਆਂ, ਅੱਜ ਮੈਂ ਹੁਣ ਤੱਕ ਅੱਠ ਪ੍ਰੋਗਰਾਮ ਕਰ ਚੁੱਕਿਆ, ਅਜੇ ਤਿੰਨ ਹੋਰ ਹੈ ਤੇ ਸਾਰੇ ਪ੍ਰੋਗਰਾਮਾਂ 'ਚ ਬਹੁਤ ਭਾਰੀ ਇਕੱਠ ਦੇਖਣ ਨੂੰ ਮਿਲਿਆ ਤੇ ਬਹੁਤ ਬੜਾ ਉਤਸ਼ਾਹ ਹੈ ਲੋਕਾਂ ਦੇ ਵਿੱਚ। ਲੋਕ ਅੰਮ੍ਰਿਤਾ ਵੜਿੰਗ ਨੂੰ ਜਿਤਾਉਣਾ ਚਾਹੁੰਦੇ ਹੈ ਤੇ ਮੈਂ ਉਸ ਦੀ ਹਮਾਇਤ ਦੇ ਵਿੱਚ ਅੱਜ ਪੂਰਾ ਜ਼ੋਰ ਲਗਾ ਕੇ ਲੋਕਾਂ ਦੇ ਨਾਲ ਖੜਾ।
ਸਰ, ਤੁਸੀਂ ਮੰਡੀਆਂ ਦੇ ਵਿੱਚ ਵੀ ਗਏ ਹੋ, ਉੱਥੇ ਲੰਗਰ ਪ੍ਰਸ਼ਾਦਾ ਵੀ ਖਾਧਾ, ਕੀ ਸਮੱਸਿਆ ਦੇਖੀਆਂ ਮੰਡੀਆਂ ਦੇ ਵਿੱਚ ਤੁਸੀਂ ਅੱਜ?
ਅਸਲ ਦੇ ਵਿੱਚ ਹਰ ਗੱਲ ਦਾ ਇਲਾਜ ਹੈਗਾ, ਲੇਕਿਨ ਜੇ ਨੀਤ ਮਾੜੀ ਹੋਵੇ ਤਾਂ ਕੋਈ ਇਲਾਜ ਨਹੀਂ ਇਸ ਚੀਜ਼ ਦਾ।
ਹੂੰ।
ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਦੋਨੋਂ ਮਿਲ ਕੇ ਕਿਸਾਨਾਂ ਨੂੰ ਲੁੱਟ ਰਹੀਆਂ, ਕਿਸਾਨਾਂ ਨੂੰ ਕੁੱਟ ਰਹੀਆਂ। ਸਾਡਾ ਮੁੱਖ ਮੰਤਰੀ ਮੂਕ ਦਰਸ਼ਕ ਬਣਿਆ ਹੋਇਆ, ਉਸ ਨੇ ਕੋਈ ਐਫਰਟ ਨਹੀਂ ਕੀਤੇ ਤੇ ਅੱਜ ਕਿਸਾਨ ਹੈ ਜਿਹੜਾ ਮੰਡੀਆਂ 'ਚ ਰੁਲ ਰਿਹਾ ਹੈ। ਦੁਰਦਸ਼ਾ ਮਾੜੀ ਕੀਤੀ ਪਈ ਹੈ ਕਿਸਾਨ ਦੀ ਤੇ ਸੁਣਵਾਈ ਕੋਈ ਨਹੀਂ ਹੈ। ਆ ਬਾਰਿਸ਼ ਦੇ ਟਾਈਮ ਆ ਗਿਆ ਤੇ ਬਾਹਰ ਸੋਨੇ ਵਰਗਾ ਝੋਨਾ ਬਾਹਰ ਰੁਲ ਰਿਹਾ ਤੇ ਬੜਾ ਖਤਰਾ ਬਣਿਆ ਹੋਇਆ, ਲੇਕਿਨ ਸਰਕਾਰ ਘੂਗ ਸੁੱਤੀ ਪਈ ਹੈ। ਸਰਕਾਰ ਦੇ ਅਫਸਰ ਆਪ ਕਿਸਾਨਾਂ ਦੀ ਲੁੱਟ ਕਰਾ ਰਹੇ ਹੈ, ਉਹ ਆੜ੍ਹਤੀਆਂ ਨੂੰ ਮਜਬੂਰ ਕਰ ਰਹੇ ਕਿ ਉਹ ਕੱਟ ਲਾ ਕੇ ਝੋਨਾ ਇਹਦੇ ਚੱਕਣ ਮੰਡੀਆਂ 'ਚੋਂ ਤਾਂ ਕਿ ਝੋਨਾ ਉੱਥੇ ਤੇ ਚੱਕਿਆ ਜਾਵੇ।
ਸਰ,
ਗੁਲਾਬ ਚੰਦ, ਅ, ਪੰਜਾਬ ਦੇ ਗਵਰਨਰ ਲਾਲ ਚੰਦ ਅ, ਗੁਲਾਬ ਚੰਦ ਕਟਾਰੀਆ ਜੀ ਦਾ ਬਿਆਨ ਆਇਆ ਕਿ ਹਰਿਆਣਾ ਨੂੰ ਜੋ ਦਸ ਏਕੜ ਦੀ ਗੱਲ ਕੀਤੀ ਜਾ ਰਹੀ ਹੈ ਵਿਧਾਨ ਸਭਾ ਵੱਖਰੀ ਬਣਾਉਣ, ਉਸ ਦੇ ਲਈ ਕਿਸੇ ਤਰ੍ਹਾਂ ਦੀ ਵੀ ਕੋਈ ਜ਼ਮੀਨ ਅਲਾਟ ਨਹੀਂ ਕੀਤੀ ਹੈ। ਕਿਵੇਂ ਦੇਖਦੇ ਹੋ ਬਿਆਨ ਨੂੰ?
ਖੋਟਾ ਸਿੱਕਾ ਆਪਣਾ, ਬਗਾਨਿਆਂ ਨੂੰ ਕਿਆ ਦੋਸ਼। ਭਗਵਾਨ ਭਗਵੰਤ ਮਾਨ ਮੁੱਖ ਮੰਤਰੀ ਆਪਣੇ ਜਿਹੜੇ, ਉਹਨਾਂ ਨੇ ਪਹਿਲਾਂ ਇਹ ਕਿਹਾ ਕਿ ਜੀ ਇਹਨਾਂ ਨੂੰ ਅਲੱਗ ਜਗ੍ਹਾ ਦੇ ਦਿਓ, ਤੇ ਅੱਜ ਜੇ ਜਗ੍ਹਾ ਲਿੱਤੀ ਜਾਂਦੀ ਤਾਂ ਇਹ ਵੀ ਜ਼ਿੰਮੇਵਾਰ ਹੈ। ਔਰ ਐਸੀ ਕਿਸੇ ਤਰ੍ਹਾਂ ਵੀ ਆਪਣਾ ਚੰਡੀਗੜ੍ਹ ਪੰਜਾਬ ਦਾ ਹੈ, ਪੰਜਾਬ ਕੋਲੇ ਰੱਖਾਂਗੇ, ਜਾਣ ਨਹੀਂ ਦੇਵਾਂਗੇ। ਦੇਖੋ, ਹਰਿਮੰਦਰ ਸਾਹਿਬ ਦੇ ਚਾਰੇ ਪਾਸੇ ਚਾਰ ਦਰਵਾਜ਼ੇ ਹਰ ਕਿਸੇ ਲਈ ਖੁੱਲ੍ਹੇ ਹੈ, ਜਿਹੜਾ ਮਰਜ਼ੀ ਉੱਥੇ ਜਾ ਸਕਦੇ। ਇਸੇ ਤਰ੍ਹਾਂ ਅਕਾਲ ਤਖਤ ਸਾਹਿਬ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਦੀ ਗੱਦੀ ਹੈ। ਉਹ ਸਾਡੇ ਵਾਸਤੇ, ਅਕਾਲ ਤਖਤ ਸਾਡੇ ਵਾਸਤੇ ਸਰਵ ਉੱਚਮ ਹੈ, ਸਿੱਖ ਕੌਮ ਵਾਸਤੇ ਸਰਵ ਉੱਚਮ ਹੈ। ਉੱਥੇ ਕੋਈ ਵੀ ਜਾ ਕੇ ਆਪਣੀ ਭੁੱਲ ਬਖਸ਼ਾਉਣ ਲਈ ਬੇਨਤੀ ਕਰ ਸਕਦਾ ਹੈ। ਤੇ ਖਾਲਸਾ ਪੰਥ, ਅਕਾਲ ਤਖਤ ਸਾਹਿਬ ਕਹਿੰਦੇ ਵੀ ਅੜੇ ਸੋ ਝੜੇ, ਸ਼ਰਨ ਪਰੇ ਸੋ ਤਰੇ। ਜਿਹੜਾ ਉੱਥੇ ਸ਼ਰਨੀ ਪੈਂਦਾ ਹੈ ਤਾਂ ਉਹਨੂੰ ਬਖਸ਼ਦਾ ਹੈ।
ਹੂੰ।
ਸੋ ਸੁਖਬੀਰ ਬਾਦਲ ਜੀ ਉੱਥੇ ਜਾ ਕੇ ਪੇਸ਼ ਹੋਏ ਹੈ। ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਆਪਣਾ ਫੈਸਲਾ ਦੇਣਗੇ। ਉਹਨਾਂ ਨੂੰ ਤਨਖਾਹੀਆ ਡਿਕਲੇਅਰ ਕੀਤਾ ਹੈ, ਤਨਖਾਹ ਲੱਗੇਗੀ, ਉਸ ਤੋਂ ਬਾਅਦ ਉਹ ਆਪਣੀ ਭੁੱਲ ਬਖਸ਼ਾ ਲੈਣ।
ਗਿੱਦੜਬਾਹਾ ਦੇ ਵਿੱਚ ਚੋਣਾਂ ਨੂੰ ਕਿਵੇਂ ਦੇਖਦੇ ਹੋ? ਲਗਾਤਾਰ ਚੋਣ ਮੁਹਿੰਮ ਅਖੀ- ਅਖੀਰਲੇ ਪੜਾਅ ਦੇ ਵਿੱਚ ਹੈ।
ਗਿੱਦੜਬਾਹਾ 'ਚ ਅੱਜ ਮੈਂ ਆਇਆ ਸਵੇਰ ਤੋਂ, ਬਹੁਤ ਵੱਡਾ ਉਤਸ਼ਾਹ ਲੋਕਾਂ ਦਾ ਦੇਖਣ ਨੂੰ ਮਿਲਿਆ। ਲੋਕ ਉਮੜ ਕੇ ਸਾਡੇ ਨਾਲ ਜੁੜ ਰਹੇ ਹੈ ਤੇ ਬਹੁਤ ਵੱਡੀਆਂ ਵੱਡੀਆਂ, ਅੱਜ ਮੈਂ ਹੁਣ ਤੱਕ ਅੱਠ ਪ੍ਰੋਗਰਾਮ ਕਰ ਚੁੱਕਿਆ, ਅਜੇ ਤਿੰਨ ਹੋਰ ਹੈ, ਤੇ ਸਾਰੇ ਪ੍ਰੋਗਰਾਮਾਂ 'ਚ ਬਹੁਤ ਭਾਰੀ ਇਕੱਠ ਦੇਖਣ ਨੂੰ ਮਿਲਿਆ ਤੇ ਬਹੁਤ ਬੜਾ ਉਤਸ਼ਾਹ ਹੈ ਲੋਕਾਂ ਦੇ ਵਿੱਚ। ਲੋਕ ਅੰਮ੍ਰਿਤਾ ਵੜਿੰਗ ਨੂੰ ਜਿਤਾਉਣਾ ਚਾਹੁੰਦੇ ਹੈ ਤੇ ਮੈਂ ਉਸ ਦੀ ਹਮਾਇਤ ਦੇ ਵਿੱਚ ਅੱਜ ਪੂਰਾ ਜ਼ੋਰ ਲਗਾ ਕੇ ਲੋਕਾਂ ਦੇ ਨਾਲ ਖੜਾ।
ਸਰ ਤੁਸੀਂ।